ਸਤਿ ਸ੍ਰੀ ਅਕਾਲ ਦੋਸਤੋ, ਮੈਂ ਰੋਮਨ ਸੰਧੂ। ਤੇ ਦੋਸਤੋ, ਅੱਜ ਤੁਹਾਡੇ ਲਈ ਆਪਾਂ ਮੱਕੀ ਦਾ ਅਚਾਰ ਪਾਉਣ ਵਾਲੀਆਂ ਜਿਹੜੀਆਂ ਸਿਸਟਮ ਲੈ ਕੇ ਆਏ ਆ, ਮਸ਼ੀਨਾਂ ਲੈ ਕੇ ਆਏ ਆ। ਤੇ ਤੁਸੀਂ ਇਹੋ ਜਿਹੀ ਤੁਹਾਨੂੰ ਜਿਹੜੀ ਵਿਵਸਥਾ ਜਿਹੜੀ ਤੁਹਾਡੇ ਲਈ ਵੀਡੀਓ ਲੈ ਕੇ ਆਏ ਆ ਵੀ ਸਿਰਫ ਤੁਸੀਂ ਘਰੇ ਬੈਠਿਆਂ ਨੇ ਇੱਕ ਫੋਨ ਹੀ ਕਰਨਾ, ਕੁਛ ਨਹੀਂ ਕਰਨਾ। ਕੋਈ ਜੇ ਤੁਹਾਡੇ ਕੋਲੇ ਕੋਈ ਥਾਂ ਨਹੀਂ ਗਾ ਟੋਇਆ ਬਣਿਆ ਹੋਇਆ, ਉਹਦੇ ਲਈ ਵੀ ਸਾਰੀ ਵਿਵਸਥਾ ਹੈਗੀ ਆ। ਜਾਂ ਜੇ ਜਿਵੇਂ ਹੁਣ ਮੀਂਹ ਪੈ ਚੁੱਕਾ ਤੇ ਮੀਂਹ ਦੇ ਵਿੱਚ ਜਿਹੜੀ ਮੱਕੀ ਵੱਢਣ ਵਾਲੀਆਂ ਵੀ ਜਿਹੜੀਆਂ ਮਸ਼ੀਨਾਂ ਹੈਗੀਆਂ, ਸਾਰਾ ਸਿਸਟਮ ਤੁਸੀਂ ਮੇਰੇ ਪਿੱਛੇ ਵੇਖ ਰਹੇ ਹੋ। ਤੁਹਾਨੂੰ ਕੱਲੀ ਕੱਲੀ ਚੀਜ਼ ਵਿਖਾਵਾਂਗੇ ਤੇ ਮੇਰੇ ਵੀਰ ਇਸ ਵੀਡੀਓ ਨੂੰ ਅੱਗੇ ਦੀ ਅੱਗੇ ਸ਼ੇਅਰ ਜ਼ਰੂਰ ਕਰੀ ਜਾਇਓ ਜੀ। ਤੇ ਦੋਸਤੋ, ਆਹ ਤੁਸੀਂ ਜਿਹੜੀ ਮਸ਼ੀਨ ਵੇਖ ਰਹੇ ਹੋ, ਇਹ ਆ ਮੱਕੀ ਵੱਢਣ ਵਾਲੀ ਮਸ਼ੀਨ। ਆਹ ਤੁਸੀਂ ਵੇਖੋ ਵੀ ਆਮ ਜਿਹੜੀਆਂ ਹੁੰਦੀਆਂ ਇੱਕ ਲਾਈਨ ਵਾਲੀ ਜਾਂ ਦੋ ਲਾਈਨਾਂ ਵਾਲੀਆਂ ਮਸ਼ੀਨਾਂ ਹੁੰਦੀਆਂ, ਤੇ ਇਹ ਆ ਚਾਰ ਲਾਈਨਾਂ ਵਾਲੀ ਮਸ਼ੀਨ, ਠੀਕ ਆ। ਜਿਵੇਂ ਹੁਣ ਮੀਂਹ ਪੈ ਚੁੱਕਾ, ਖੇਤਾਂ ਦੇ ਵਿੱਚ ਪਾਣੀ ਖੜ੍ਹ ਗਿਆ, ਤੇ ਇਸ ਮਸ਼ੀਨ ਦੀ ਇੱਕ ਹੋਰ ਖਾਸੀਅਤ ਤੁਹਾਨੂੰ ਮੈਂ ਦੱਸਦਾ ਵੀ ਆਹ ਵੇਖੋ ਵੀ ਇਹਦੇ ਪਿੱਛੇ ਜਿਹੜੀ ਬਾਕਟ ਲੱਗੀ ਆ, ਠੀਕ ਆ, ਨਾਲ ਦੀ ਨਾਲ ਹੀ ਜਿਹੜਾ ਅਚਾਰ ਆ ਉਹ ਇਹ ਮਸ਼ੀਨ ਵੱਢ ਕੇ ਤੇ ਪਿੱਛੇ ਜਿਹੜਾ ਉਹ ਅਚਾਰ ਬਾਕਟ 'ਚ ਪਈ ਜਾਂਦਾ। ਤੇ ਬਾਈਆਂ ਕੋਲੇ ਤਿੰਨ 4x4 tractor ਆ ਉਹ ਇਹਨਾਂ ਕੋਲੇ, ਠੀਕ ਆ। ਤੇ ਨਾਲ ਦੀ ਨਾਲ ਹੀ ਵੱਡੇ ਟਰਾਲੇ ਆ, ਉਹ ਸਾਈਡ ਤੇ ਖੜ੍ਹੇ ਆ। ਉਹ ਬਾਕਟ ਰਾਹੀਂ ਜਿਹੜੇ ਆ ਪਾਣੀ ਦੇ ਵਿੱਚ ਜਿਹੜੀ ਤੁਹਾਡੀ ਮੱਕੀ ਦਾ ਅਚਾਰ ਵੱਢ ਕੇ ਤੇ ਅਚਾਰ ਪਾ ਕੇ। ਤੇ ਇੱਕ ਹੋਰ ਗੱਲ ਵੀ ਜੇ ਕਿਸੇ ਕੋਲੇ ਟੋਇਆ ਨਹੀਂ ਵੱਜਾ ਹੋਇਆ ਤਾਂ ਉਹਦੀ ਵੀ ਕੋਈ ਲੋੜ ਨਹੀਂ ਗੀ, ਠੀਕ ਆ। ਉਹ ਵੀ ਬਾਈਆਂ ਕੋਲੇ ਉਹ ਲੈਮੀਨੇਸ਼ਨ ਵਾਲੀ ਪਿੱਛੇ ਮਸ਼ੀਨ ਖੜ੍ਹੀ ਆ, ਠੀਕ ਆ, ਉਹ ਵੀ ਤੁਹਾਨੂੰ ਆਜੋ ਵਿਖਾ ਦਿੰਦੇ ਆ। ਲੈਮੀਨੇਸ਼ਨ ਵਾਲੀ ਮਸ਼ੀਨ ਆ ਤੇ ਉਹ ਵੀ ਜੇ ਕਿਸੇ ਕੋਲੇ ਜ਼ਿਆਦੀ ਮੱਕੀ ਆ, ਜੇ ਕਿਸੇ ਕੋਲੇ ਜ਼ਿਆਦੀ ਮੱਕੀ ਆ ਤੇ ਲੈਮੀਨੇਸ਼ਨ ਕਰਕੇ ਬਾਈ ਘਰੇ ਮਸ਼ੀਨ ਲੈ ਆਉਣਗੇ ਤੁਹਾਨੂੰ। ਜਿਹੜੀਆਂ ਭਾਵੇਂ ਤੁਸੀਂ ਕੁਇੰਟਲ ਦੀ ਗੱਠ ਬਣਾ ਲਿਓ ਜੇ, ਜਿੰਨਾ ਤੁਹਾਡਾ ਦਿਲ ਕਰਦਾ, ਉਹ ਲੈਮੀਨੇਸ਼ਨ ਕਰਕੇ ਅਚਾਰ ਤੇ ਤੁਹਾਡੇ ਘਰੇ ਗੱਠਾਂ ਬੰਨ੍ਹ ਕੇ ਰੱਖ ਦੇਣਗੇ। ਸਿਰਫ ਤੁਸੀਂ ਕੀ ਆ, ਚਿੱਟੇ ਕੱਪੜੇ ਪਾ ਕੇ ਇੱਕ ਫੋਨ ਕਰਨਾ, ਤੁਸੀਂ ਇਕੱਲਾ ਵੱਟ ਤੇ ਹੀ ਖਲੋਣਾ, ਤੁਸੀਂ ਹੋਰ ਕੁਛ ਨਹੀਂ ਕਰਨਾ। ਬਸ ਬਾਈਆਂ ਨੂੰ ਫੋਨ ਕਰੋ, ਬਸ ਇਕੱਲਾ ਤੁਸੀਂ ਫੋਨ ਹੀ ਕਰਨਾ, ਬਾਕੀ ਜ਼ਿੰਮੇਵਾਰੀ ਸਾਰੀ ਬਾਈਆਂ ਦੀ ਆ, ਠੀਕ ਆ। ਆਪਾਂ ਖੜ੍ਹੇ ਆ ਸੰਤ ਫਾਰਮ ਤੇ, ਸੰਤ ਫਾਰਮ ਆ ਬਾਈਆਂ ਦਾ। ਆਹ ਵੇਖੋ, ਆਹ ਲੈਮੀਨੇਸ਼ਨ ਵਾਲੀ ਮਸ਼ੀਨ ਆ, ਠੀਕ ਆ। ਆਹ ਪਿੱਛੇ ਵੇਖੋ ਤੁਸੀਂ, ਗੱਠਾਂ ਲੈਮੀਨੇਸ਼ਨ ਕਰਕੇ ਰੱਖੀਆਂ ਪਈਆਂ ਇਹਦੇ। ਇਹ ਵੀ ਮਸ਼ੀਨ ਤੁਹਾਡੇ ਘਰੇ ਆ ਜਾਊਗੀ। ਇੱਕ ਗੱਲ ਹੋਰ, ਜੇ ਕਿਸੇ ਨੇ ਮੱਕੀ ਵੇਚਣੀ ਹੋਵੇ, ਉਹ ਵੀ ਬਾਈ ਲੈਂਦੇ ਆ, ਠੀਕ ਆ। ਨੰਬਰ ਆਪਾਂ ਸਕਰੀਨ ਤੇ ਪਾ ਦਾਂਗੇ, ਕੈਪਸ਼ਨ ਦੇ ਵਿੱਚ ਵੀ ਨੰਬਰ ਦੇ ਦਾਂਗੇ, ਠੀਕ ਆ। ਤੇ ਬਾਕੀ ਜੇ ਕਿਸੇ ਨੇ ਅਚਾਰ ਅੱਧ ਤੇ ਪਵਾਉਣਾ ਹੋਵੇ ਤੇ ਉਹ ਵੀ ਬਾਈ ਪਾਉਂਦੇ ਆ।
ਹਰੇਕ ਤਰ੍ਹਾਂ ਦੀ ਜਿਹੜੀ ਸਹੂਲਤ ਇਹ ਬਾਈ ਦਿੰਦੇ ਆ, ਠੀਕ ਆ। ਇਸ ਵੀਡੀਓ ਨੂੰ ਜਰੂਰ ਅੱਗੇ ਦੀ ਅੱਗੇ ਸ਼ੇਅਰ ਜਰੂਰ ਕਰੀ ਜਾਇਓ ਜੇ, ਤਾਂ ਜੋ ਜਿਹੜੇ ਸਾਡੇ ਭੈਣ ਭਰਾ, ਸਾਡੇ ਕਿਸਾਨ ਵੀਰ ਆ, ਉਹਨਾਂ ਨੂੰ ਜਿਹੜੀ ਇਹ ਸਹੂਲਤ ਮਿਲ ਸਕੇ। ਬਾਈਆਂ ਕੋਲ ਹਰੇਕ ਸਿਸਟਮ ਆ, ਵੱਡੇ ਟਰਾਲੇ ਆ, ਵੱਡੇ ਟਰੈਕਟਰ ਆ, ਠੀਕ ਆ। ਤੁਹਾਡੇ ਘਰੇ ਆ ਜਾਣਗੇ ਤੇ ਅਚਾਰ ਪਾ ਦੇਣਗੇ। ਲੈਮੀਨੇਸ਼ਨ ਵਾਲੀਆਂ ਮਸ਼ੀਨਾਂ ਤੁਹਾਡੇ ਘਰੇ ਤੱਕ ਆ ਜਾਣਗੀਆਂ, ਠੀਕ ਆ। ਤੁਸੀਂ ਫੋਨ ਕਰੋ, ਜਿਹੜਾ ਨੰਬਰ ਸਕਰੀਨ ਤੇ ਚੱਲ ਰਿਹਾ, ਸਿਰਫ ਤੁਸੀਂ ਫੋਨ ਕਰਨਾ ਆ। ਤੁਸੀਂ ਵੇਖ ਸਕਦੇ ਹੋ, ਉਹ ਲੋਡਡ ਆ, ਠੀਕ ਆ। ਉਹਦੇ ਨਾਲ ਜਿਹੜੀਆਂ ਗੱਠਾਂ ਨੂੰ ਚੱਕ ਕੇ ਤੇ ਜਿਹੜਾ ਟਰਾਲਿਆਂ ਦੇ ਵਿੱਚ ਲੱਦ ਕੇ ਤੇ ਉਹ ਤੁਹਾਡੇ ਘਰੇ ਪਹੁੰਚ ਜਾਣਗੀਆਂ। ਹਰੇਕ ਚੀਜ਼ ਦੀ ਸਹੂਲਤ ਆ, ਜਿਹੜੀ ਵੀ ਤੁਸੀਂ ਕਹੋਗੇ ਉਹੀ ਸਹੂਲਤ ਬਾਈਆਂ ਦੇ ਕੋਲ ਆ। ਜੇ ਤੁਸੀਂ ਮੱਕੀ ਵੇਚਣੀ ਆ, ਉਹ ਵੀ ਉਹ ਬਾਈ ਲੈਂਦੇ ਆ। ਜੇ ਅੱਧ ਤੇ ਅਚਾਰ ਪਾਉਣਾ ਤਾਂ ਬਾਈ ਪਾਉਂਦੇ ਆ, ਠੀਕ ਆ। ਜੇ ਤੁਹਾਡੇ ਖੇਤਾਂ ਦੇ ਵਿੱਚ ਪਾਣੀ ਖੜ੍ਹ ਗਿਆ, ਜਿਵੇਂ ਹੁਣ ਮੀਂਹ ਪੈ ਚੁੱਕਾ, ਤੇ ਤੁਸੀਂ ਮੰਨ ਲਾ ਕਿਸੇ ਨੇ ਬਾਸਪਤੀ ਲਾਉਣੀ ਆ ਤਾਂ ਮੱਕੀ ਵੱਢਣ ਤੋਂ ਪਰੇਸ਼ਾਨ ਆ, ਤੇ ਉਹ ਵੀ ਬਾਈਆਂ ਦੇ ਕੋਲੇ ਵਧੀਆ ਮਸ਼ੀਨਾਂ, ਉਹ ਵੀ ਚਾਰ ਚਾਰ ਲਾਈਨਾਂ ਵਾਲੀ। ਇਹ ਨਹੀਂ ਵੀ ਆਮ ਇੱਕ ਜਾਂ ਦੋ ਲਾਈਨਾਂ ਵਾਲੀਆਂ ਹੀ ਮਸ਼ੀਨਾਂ, ਤੇ ਇਹਨਾਂ ਬਾਈਆਂ ਕੋਲੇ ਚਾਰ ਲਾਈਨਾਂ ਵਾਲੀ ਮਸ਼ੀਨ ਆ। ਤੇ ਇੰਨੀਆਂ ਗੱਲਾਂ ਬਾਤਾਂ ਕਰਨੀਆਂ ਸੀਗੀਆਂ। ਇਹ ਤੁਹਾਡੇ ਲਈ ਬਹੁਤ ਵਧੀਆ ਸਹੂਲਤ ਆ ਤੇ ਕਿਸਾਨ ਵੀਰਾਂ ਨੂੰ ਹੱਥ ਜੋੜ ਕੇ ਬੇਨਤੀ ਆ ਵੀ ਵੀਡੀਓ ਨੂੰ ਅੱਗੇ ਦੀ ਅੱਗੇ ਵੱਧ ਤੋਂ ਵੱਧ ਸ਼ੇਅਰ ਕਰਕੇ ਸਾਡੇ ਕਿਸਾਨ ਭਰਾਵਾਂ ਤੱਕ ਜ਼ਰੂਰ ਪਹੁੰਚਾਉਣ ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।